ਪ੍ਰਭ ਹੈ ਜੀ, ਇਹ ਬੰਦੇ ਨੇ ਸ਼ਰਾਬ ਪੀਤੀ, ਇਹਨੇ ਜਾਣਬੁੱਝ ਕੇ ਅੱਜ ਬੱਸ ਮਾਰੀ। ਆਪਾਂ ਤਿੰਨ ਜਾਣੇ ਸੀ, ਤਿੰਨਾਂ ਦੇ ਪਲਟੇ ਮਾਰੀ ਚੰਗੀ ਭਲੀ। ਸਾਡਾ ਜਿੰਨਾ ਨੁਕਸਾਨ ਹੋਇਆ ਸਾਰਾ ਸਾਨੂੰ ਭਰਨਾ, ਇਹ ਭਰਿਆ ਜਾਵੇ ਜੀ। ਤੇ ਸਾਡੀ ਮੰਗ ਇਹ ਹੈ ਜੀ ਭਾਈ ਸਾਡਾ ਆਟੋ ਸਹੀ ਕਰੇ। ਨਹੀਂ, ਆਪਾਂ ਜਲਦੀ ਤੋਂ ਜਲਦੀ ਇੱਧਰ ਆ ਕੇ ਬੱਸ ਵਾਲੇ ਵੱਲ, ਪਤਾ ਨਹੀਂ ਨੁਕਸਾਨ ਕਿੰਨਾ ਹੋਇਆ, ਪਤਾ ਨਹੀਂ ਵੇਖਿਆ ਨਹੀਂ, ਧੱਕ ਕੇ ਮਾਰ ਕੇ ਪਲਟਾ ਤਾ ਜੀ। ਹੋਰ ਕੁਛ ਨਹੀਂ ਹੋਣਾ ਚਾਹੀਦਾ ਜੀ।
ਹਾਂਜੀ ਭਾਜੀ।
ਉੱਥੇ ਬੋਲ ਵਾਲੇ ਸ਼ਰਾਬ ਪੀਤੀ ਡਰਾਈਵਰ ਨੇ, ਇਹਦੀ ਸ਼ਰਾਬ ਮਤਲਬ ਪੀਤੀ ਸ਼ਰਾਬ। ਇਹ ਤੋਂ ਇਲਾਵਾ ਸਾਡੀ ਮੰਗ ਪੂਰੀ ਕੀਤੀ ਜਾਏ ਕਿ ਮਤਲਬ ਸਾਨੂੰ ਆਟੋ ਸਹੀ ਸਾਡਾ ਬਿਲਕੁਲ ਹੋ ਜਾਏ।
ਥੋਮਸ ਆ ਜੀ, ਪਿੰਡ ਸ਼ਾਹਪੁਰ ਜਾਦੇ ਦੇ ਰਹਿਣ ਵਾਲੇ ਆ। ਧਾਰੀਵਾਲ ਸ਼ਹਿਰ ਆਇਆ ਸੀ ਮੈਂ ਤੇ ਮੇਰਾ ਭਰਾ ਵਾ ਛੋਟਾ, ਈ ਰਿਕਸ਼ਾ ਚਲਾਉਂਦਾ, ਤੇ ਮੇਰੇ ਨਾਲ ਘਰ ਵਾਪਸ ਜਾਣ ਲੱਗਾ ਸੀ। ਅਸੀਂ ਵਾਪਸ ਜਾ ਰਹੇ ਤੇ ਹਿੰਦੂ ਕੰਨਿਆ ਕਾਲਜ ਲਾਗੇ ਲక్ష్ਮੀ ਟੈਲੀਕਾਮ ਦੇ ਲਾਗੇ ਲਿਆ ਕੇ ਬੱਸ ਵਾਲੇ ਨੇ ਰੋਂਗ ਸਾਈਡ ਸਾਡੀ ਸਿੱਧੀ ਬੱਸ ਮਾਰੀ। ਸੱਟ ਲੱਗੀ, ਸਿਰ 'ਚ ਸੱਟ ਲੱਗੀ ਤੇ ਮੇਰੇ ਸ਼ੋਲਡਰ ਤੇ ਸੱਟ ਲੱਗੀ ਜੀ। ਉਹਦਾ ਆਟੋ ਚ ਵਾਲੇ ਦਾ ਰਿਪੇਅਰ ਹੋ ਜੇ ਤੇ ਮੈਂ ਤੇ ਚਲੋ ਪੱਟੀ ਛੱਟੀ ਮੇਰੀ ਹੋ ਜੂਗੀ ਤੇ ਬਸ ਠੀਕ ਹੈ, ਕੋਈ ਗੱਲ ਨਹੀਂ। ਜਦੋਂ ਅਸੀਂ ਆਣ ਕੇ ਡਰਾਈਵਰ ਨੂੰ ਮਿਲੇ, ਸਾਰਾ ਜਿੰਨੇ ਭੈਣ ਭਰਾ ਇੱਥੇ ਖੜੇ ਸਾਰਿਆਂ ਨੂੰ ਪਤਾ ਵਾ ਕਿ ਡਰਾਈਵਰ ਨੇ ਸ਼ਰਾਬ ਬਹੁਤ ਜ਼ਿਆਦਾ ਪੀਤੀ ਸੀ, ਸ਼ਰਾਬੀ ਹਾਲਤ ਵਿੱਚ।
ਇੱਥੇ ਹੁਣ ਪਤਾ ਲੱਗਾ ਵੀ ABDC ਬੱਸ ਹੈ, ਉਹਦਾ ਤੇ ਇੱਕ 3 ਵੀਲਰ ਵਾਲੇ ਦਾ ਐਕਸੀਡੈਂਟ ਹੋਇਆ ਵਾ। ਜਦੋਂ ਉਹ ਮਾਮੂਲੀ ਸੱਟ ਲੱਗੀ ਆ ਉਹਨੂੰ, ਜਿਹੜੇ ਉਹਦੇ ਸਵਾਰੀ ਬੈਠੀ ਸੀ। ਬਾਕੀ ਅੱਗੇ ਦੀ ਹੀ ਕਾਰਵਾਈ ਕਰ ਰਹੇ ਹਾਂ ਜੋ ਵੀ ਹੈਗੀ ਹੈ ਜੀ। ਕਿਹਾ ਨਹੀਂ, ਇੰਨੀ ਜ਼ਿਆਦਾ ਸੱਟ ਨਹੀਂ ਹੈਗੀ। ਅਸੀਂ ਉਹਨਾਂ ਨੂੰ ਕਿਹਾ ਜੇ ਸੱਟ ਜ਼ਿਆਦਾ ਲੱਗੀ ਤਾਂ ਹਸਪਤਾਲ ਜਾ ਕੇ ਦਾਖਲ ਹੋਵੋ। ਫਿਲਹਾਲ ਅਸੀਂ ਆਏ ਹਾਂ, ਮੌਕੇ ਤੇ ਪਹੁੰਚੇ ਬੱਸ ਸਟੈਂਡ ਤੋਂ ਬਾਅਦ ਜਿਹੜੀ ਬੱਸ ਜਿਹੜੀ ਰੋਈ ਲਈ ਉਹ ਤਾਂ ਸਮੇਂ ਸਮੇਂ ਨਾਲ ਹੁੰਦੀ ਰਹਿੰਦੀ ਹੈ ਸਖਤ ਕਾਰਵਾਈ ਦੇ ਖਿਲਾਫ। ਉਹ ਮੁਲਾਹਜ਼ਾ ਕਰਾ ਲੈਂਦੇ ਹਾਂ, ਦੇਖ ਲੈਂਦੇ ਹਾਂ।
ਪਤਾ ਨਹੀਂ ਭਾਜੀ ਕੀ ਹੋਇਆ, ਮੇਰੇ ਕੋਲ 500 ਰੁਪਇਆ ਮੰਗਣ ਡੇ ਸੀ।
ਕਾਹਦਾ?
1000 ਰੁਪਇਆ ਨਹੀਂ।
ਨਹੀਂ, 500 ਕਾਹਦਾ ਮੰਗਦੇ ਪਏ ਸੀਗੇ?
ਪਤਾ ਨਹੀਂ ਕਾਹਦਾ ਮੰਗਣ ਡੇ।
ਤੁਹਾਡਾ ਨਾਂ ਕੀ ਹੈ? ਕਿਹੜੀ ਬੱਸ ਚਲਾਉਂਦੇ ਜੇ?
ABDC।
ਨਾਂ ਕੀ ਤੁਹਾਡਾ?
ਮੇਰਾ ਬਲਦੇਵ।
ਕਿੰਨੇ ਸਾਲ ਹੋ ਗਏ? ਤੇ ਕੀ ਇਹ ਮਾਮਲਾ ਕੀ ਹੈ ਬੱਸ?
ਘਰ ਜਾਣਾ ਹੁੰਦਾ ਹਵਲੇ ਆ ਭੱਜਣ ਹੁੰਦੀ ਆ।
ਨਹੀਂ, 500 ਕਾਹਦਾ ਮੰਗਦੇ ਪਏ ਸੀ, ਇਹ ਦੱਸੋ ਨਾ।
ਇਹ ਕਹਿੰਦੇ ਵੀ ਸੱਟ ਲੱਗੀ ਆ।
ਕਿੱਥੋਂ ਦੇ ਰਹਿਣ ਵਾਲੇ ਜੇ?
ਮੈਂ ਆ ਜਿਹੜਾ ਬਕਸੀ ਵਾਲਾ।
ਨਹੀਂ ਨਹੀਂ, 500 ਰੁਪਇਆ ਕੀ ਕਹਿੰਦੇ ਪਏ ਤੁਹਾਨੂੰ?
ਵੀ ਮੇਰੇ ਕੋਲ 500 ਰੁਪਇਆ ਦਓ।
ਕਾਹਦਾ ਦੋ?
ਤੇ ਮੈਂ ਇਹ 1000 ਮੰਗਣ ਡੇ, ਮੇਰੇ ਕੋਲ 500 ਹੈਗਾ ਸੀ, ਮੈਂ 500 ਦਿੰਦਾ।
1000 ਕਾਹਦਾ ਮੰਗਦੇ ਪਏ ਸੀਗੇ?
ਪਤਾ ਨਹੀਂ ਇਹ ਗੱਲ ਦਾ।
ਨਹੀਂ ਭਾਜੀ, ਸਮਝਿਆ ਨਹੀਂ, 1000 ਰੁਪਇਆ ਕਿਸ ਚੀਜ਼ ਦਾ ਮੰਗਦੇ ਹੋਣਗੇ, ਕਾਹਦਾ ਮੰਗਦੇ ਪਏ 1000 ਰੁਪਇਆ?
ਉਹ ਸੱਤ ਅੱਠ ਮੁੰਡੇ ਇਕੱਠੇ ਹੋ ਕੇ ਚਪੇੜਾਂ ਮਾਰਤੇ ਮੇਰੇ।
ਚਪੇੜਾਂ ਤੁਹਾਡੇ ਮਾਰੀਆਂ? ਮੈਂ ਕਿਹਾ ਕਾਹਦੇ ਲਈ ਮਾਰੀਆਂ?
ਤੇ ਤੁਹਾਡੇ ਕੋਲੋਂ ਬੱਸ ਵੱਜੀ ਟੈਂਪੂ ਦੇ ਵਿੱਚ ਭਲਾ?
ਨਹੀਂ ਭਾਜੀ, ਉਹ ਸਵਾਰੀ ਨੂੰ ਬਾਹ ਵਿੱਚ।
ਉਹ ਆਟੋ ਪਲਟਿਆ ਪਿਆ ਜਿਹੜਾ ਉੱਥੇ ਸ਼ੀਸ਼ਾ ਟੁੱਟਿਆ।
ਹਾਂਜੀ, ਉਹ ਸਾਡੇ ਨਹੀਂ, ਉਹ ਪਹਿਲੋਂ ਦਾ।
ਅੱਛਾ। ਸਿਰ।